ਕਿ ਸਾਡੇ ਵੱਡੇ ਭਰਾ ਗੁਰਪ੍ਰੀਤ ਸਿੰਘ ਜਿਨ੍ਹਾਂ ਨੂੰ ਪਿਆਰ ਨਾਲ ਲੋਕ ਜੀਪੀਜੀ ਕਹਿੰਦੇ ਆ ਜਿਹੜੇ ਐਕਸਐਮਐਲਏ ਨੇ ਬੱਸੀ ਪਠਾਨਾ ਤੋਂ ਤੇ ਕਾਂਗਰਸ ਦੇ ਜਿਹੜੇ ਕਹਿ ਲਓ ਉਹ ਲੀਡਰ ਨੇ ਜਿਨ੍ਹਾਂ ਨੂੰ ਲੋਕ ਜਿਹੜੇ ਆ ਉਹ ਪਿਆਰ ਕਰਦੇ ਆ ਸੋ ਅੱਜ ਉਹ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਚ ਸ਼ਾਮਲ ਹੋਏ ਆਸੀਂ ਉਹਨਾਂ ਦਾ ਸਵਾਗਤ ਕਰਦੇ ਆ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਆਉਣ ਨਾਲ ਪੂਰੇ ਫਤੇਗੜ ਜ਼ਿਲ੍ਹੇ ਚ ਲੋਕ ਸਭਾ ਚ ਆਮ ਆਦਮੀ ਪਾਰਟੀ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਤਾਕਤ ਹੈ ਉਹ ਮਿਲੂਗੀ ਕਿਉਂਕਿ ਇਕੱਲੇ ਨਹੀਂ ਅੱਜ ਸੈਂਕੜੇ ਵਰਕਰਾਂ ਦੇ ਜਿਹੜੇ ਕਾਂਗਰਸ ਦੇ ਅਹੁਦੇਦਾਰ ਨੇ ਕਮੇਟੀਆਂ ਦੇ ਪ੍ਰਧਾਨ ਨੇ ਸਰਪੰਚ ਨੇ ਕਾਉਂਸਲਰ ਨੇ ਉਹਨਾਂ ਨੂੰ ਨਾਲ ਲੈ ਕੇ ਜੀਪੀਜੀ ਜਿਹੜੇ ਆ ਉਹ ਸ਼ਾਮਲ ਹੋਇਆ ਸੋ ਪੂਰੇ ਪੰਜਾਬ ਚ ਆਮ ਆਦਮੀ ਪਾਰਟੀ ਦਾ ਜਿਹੜਾ ਕਾਫਲਾ ਵੱਧ ਰਿਹਾ ਕਿਉਂਕਿ ਲਗਾਤਾਰ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਉਹ ਲੋਕਪੱਕੀ ਜਿਹੜੇ ਫੈਸਲੇ ਲੈ ਰਹੀ ਹੈ ਲੋਕ ਪੰਜਾਬ ਦੇ ਗਰਾਊਂਡ ਤੇ ਕੁਛ ਨੇ ਚਾਹੇ ਉਹ ਬਿਜਲੀ ਨੂੰ ਲੈ ਕੇ ਹੋਵੇ ਚਾਹੇ ਸਰਕਾਰੀ ਨੌਕਰੀਆਂ ਨੂੰ ਲੈ ਕੇ ਹੋਵੇ ਚਾਹੇ ਜੋ ਆਮ ਆਦਮੀ ਪਾਰਟੀ ਕਰਪਸ਼ਨ ਦੇ ਪ੍ਰਤੀ ਸਟੈਂਡ ਲੈ ਰਹੀ ਹੈ ਸੋ ਲਗਾਤਾਰ ਲੋਕਪੱਕੀ ਫੈਸਲੇ ਨੂੰ ਦੇਖਤੇ ਹੋਏ ਲੋਕ ਨੇ ਜਿਹੜੇ ਪੰਜਾਬ ਦੇ ਆਮ ਆਦਮੀ ਪਾਰਟੀ ਦਾ ਜਿਹੜਾ ਪੱਲਾ ਫੜ ਰਹੇ ਆ ਸੋ ਜੀਪੀਜੀ ਵੈਸੇ ਵੀ ਜਿਹੜੀ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਲੋਕਾਂ ਨਾਲ ਮਿਲਣ ਦਾ ਤਰੀਕਾ ਜਿਹੜਾ ਇਹਨਾਂ ਦਾ ਲਹਿਜਾ ਉਹ ਪਹਿਲਾਂ ਤੋਂ ਜਿਹੜਾ ਆਮ ਆਦਮੀ ਪਾਰਟੀ ਆਲਾ ਸੀ ਸੋ ਅੱਜ ਇਹ ਆਏ ਨੇ ਸਾਨੂੰ ਬਹੁਤ ਖੁਸ਼ੀ ਆ ਤੇ ਇਹਨਾਂ ਦਾ ਪਾਰਟੀ ਸਵਾਗਤ ਹੋਣ ਤੇ ਅਸੀਂ ਨਿੱਘਾ ਜਿਹੜਾ ਪਾਰਟੀ ਵੱਲੋਂ ਸਵਾਗਤ ਕਰਦੇ ਆ ਮੈਂ ਹੁਣ ਜੀਪੀਜੀ ਜੀਪੀਜੀ ਸਾਹਿਬ ਥੋੜਾ ਅੱਗੇ ਤੁਸੀਂ ਵੀ ਕਿ ਤੁਸੀਂ ਵੀ ਸੰਗਰੂਰ ਤੋਂ ਕੈਂਡੀਡੇਟ ਹੋ ਰਹੇ ਹੋ ਦੇਖੋ ਇਹ ਪਤਾ ਨਹੀਂ ਚਰਚਾ ਜਿਹੜੀਆਂ ਨੇ ਉਹ মিডিਆ ਕੋਲੇ ਜਾਦਾ ਪਤਾ ਨਹੀਂ ਪੀਐਸਸੀ ਦੀ ਮੀਟਿੰਗ ਤੋਂ ਵੀ ਪਹਿਲਾਂ ਆ ਜਾਂਦੀਆਂ ਨਿਗੀਆਂ ਹੁਣ ਦੇਖੋ ਹਜੇ ਪਾਰਟੀ ਦੀ ਜਿਹੜੀ ਟਿਕ ਟਕੀ ਨੇ ਕਿੱਥੋਂ ਲੜਨੀ ਹੈ ਕੌਣ ਕੈਂਡੀਡੇਟ ਹੋਊਗਾ ਕਿਉਂਕਿ ਇਦੋਂ ਬਾਅਦ ਮੈਨੂੰ ਪਤਾ ਤੁਸੀਂ ਜੀਪੀਜੀ ਦਾ ਵੀ ਪੁੱਛਣਾ ਸੋ ਇਹ ਸਾਰਾ ਨਾ ਜਿਹੜੀ ਪੀਐਸਸੀ ਦੀ ਕਮੇਟੀ ਜਿਹੜੀ ਹੈ ਉਹ ਡਿਸਾਈਡ ਜਿਹੜੀ ਹੈ ਉਹ ਕਰਦੀ ਹੈ ਕਿ ਕੌਣ ਇਲੈਕਸ਼ਨ ਲੜੂਗਾ ਕਿੱਥੋਂ ਲੜੂਗਾ ਤੋ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਅੱਜ ਤੋਂ ਜੀਪੀਜੀਬੀ ਸਿਪਾਹੀ ਨੇ ਜਿੱਥੇ ਵੀ ਪਹਿਲਾਂ ਪਾਰਟੀ ਨੇ ਡਿਊਟੀ ਲਾਈ ਹੈਗੀ ਉੱਥੇ ਅਸੀਂ ਇਮਾਨਦਾਰੀ ਨਾਲ ਸਾਰੀ ਡਿਊਟੀ ਨਿਭਾਉਣੇ ਆ ਤੇ ਉਹਨਾਂ ਵਾਲੇ ਸਮੇਂ 'ਚ ਵੀ ਨਿਭਾਵਾਂਗੇ ਪਰ ਇਹ ਫੈਸਲਾ ਜਿਹੜਾ ਸਾਡੀ ਜਿਹੜੀ ਲੀਡਰਸ਼ਿਪ ਹੈ ਭਗਵੰਤ ਮਾਨ ਜੀ ਜਾਂ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਪੀਏਸੀ ਕਮੇਟੀ ਨੇ ਕਰਨਾ ਉਸ ਤੋਂ ਬਾਅਦ ਹੀ ਜਿਹੜਾ ਕੁਝ ਕਿਹਾ ਜਾ ਸਕਦਾ ਜੀ ਜੀਬੀ ਇੱਕ ਸਵਾਲ ਆ ਰਾਮਨਾ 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 ਛੱਡਣ ਦੀ ਵਜ੍ਹਾ ਕੀ ਸੀ ਕਾਂਗਰਸ ਛੱਡਣ ਦੀ ਮੇਨ ਬਜਾ ਹੈ ਕਿ ਉੱਥੇ ਡਿਸਪਲਿਨ ਨਹੀਂ ਸੀ ਤੁਸੀਂ ਦੇਖਿਆ ਪਿਛਲੇ ਮਤਲਬ ਇਹਦੇ ਹਾਈ ਲੈਵਲ ਦੇ ਜਿਹੜੇ ਲੀਡਰ ਹੁੰਦੇ ਨੇ ਉਹ ਵੀ ਆਪਣਾ ਪਰਿਵਾਰ ਹੀ ਦੇਖਦੇ ਨੇ ਪਰ ਮੈਨੂੰ ਬਹੁਤ ਵਧੀਆ ਲੱਗਿਆ ਮੈਂ ਨੁਕਤਾ ਤੀਨੀ ਨਹੀਂ ਕਰਾਂਗਾ ਕਿਸੇ ਗਵਰਨਮੈਂਟ ਦੀ ਪਰ ਮੈਨੂੰ ਭਗਵੰਤ ਮਾਨ ਜੀ ਦਾ ਬਹੁਤ ਜਿਹੜਾ ਕੰਮ ਹੈ ਉਹ ਪਸੰਦ ਆਇਆ ਤੇ ਵਧੀਆ ਲੱਗਿਆ ਇੱਕ ਲੀਡਰ ਇਮਾਨਦਾਰ ਹੈ ਇਹ ਟੀਮ ਇਮਾਨਦਾਰ ਲੀਡਰ ਹੈ ਤੇ ਸਾਨੂੰ ਵੀ ਤਾਂ ਹੀ ਚੰਗਾ ਲੱਗਿਆ ਅੱਜ ਦੀ ਪਾਰਟੀ ਚੇਂਜ ਕਰ ਰਹੇ ਆਂ ਪਾਰਟੀ ਜੁਆਇਨ ਕਰ ਰਹੇ ਆਂ ਇਹ ਵਾਕਈ ਲੋਕਾਂ ਦਾ ਜਿਹੜਾ ਹੈਗਾ ਪਿਆਰ ਅੱਜ ਗਰਾਸ ਰੂਟ ਤੇ ਲੋਕੀ ਕੀ ਦੀ ਗੱਲ ਕਰਦੇ ਤਾਂ ਆਮ ਪਾਰਟੀ ਦੀ ਲੋਕੀ ਗੱਲ ਕਰਦੇ ਭਗਵੰਤ ਮਾਨ ਦੀ ਗੱਲ ਕਰ ਰਹੇ ਕਿਉਂਕਿ ਜਿਹੜੇ ਮੰਤਰੀ ਨੇ ਅਹੇਰ ਸਾਹਿਬ ਖੜੇ ਆ ਇਹ ਵਾਕਈ ਬਹੁਤ ਵਧੀਆ ਕੰਮ ਕਰਦੇ ਆ ਗਰਾਸ ਰੂਟ ਤੇ ਜਿਹਨੇ ਗਰਾਸ ਰੂਟ ਤੇ ਲੋਕੀ ਕੰਮ ਕਰਨਗੇ ਉਹ ਹਮੇਸ਼ਾ ਹੀ ਉਹਨਾਂ ਨੂੰ ਤਾਕਤ ਮਿਲੂਗੀ ਕਹਿੰਦੇ ਬਟੇਗੜ ਤੋਂ ਤੁਸੀਂ ਕੈਂਡੀਡੇਟ ਬੋਗੇ ਤਿਆਰੀ ਕਰ ਰਹੇ ਇਹ ਤਾਂ ਹਾਈ ਕਮਾਂਡ ਦਾ ਹੀ ਅਹੇਰ ਸਾਹਿਬ ਇਹ ਮੀਰ ਜੀ ਖੜੇ ਨੇ ਤੇ ਭਗਵੰਤ ਮਾਨ ਜੀ ਨੂੰ ਮਿਲ ਕੇ ਆਏ ਆ ਇਹ ਤਾਂ ਹਾਈ ਕਮਾਂਡ ਦਾ ਫੈਸਲਾ ਹੋਊਗਾ ਉਸ ਤੋਂ ਬਾਅਦ ਆਪਾਂ ਇਹ ਚੀਜ਼ ਦੱਸ ਸਕਦੇ ਹਾਂ ਇਹ ਤਾਂ ਹਾਈ ਕਮਾਂਡ ਦਾ ਫੈਸਲਾ ਹੋਊਗਾ ਕਿ ਲਈ ਕੋਈ ਹੰਪਦਾ ਗੱਲ ਕੀ ਮੈਂ ਤਾਂ ਪਾਰਟੀੋਂ ਛੱਡਦੀ ਵੀ ਤੂੰ ਭਾਈ ਆਪ ਹੀ ਸੰਭਲ ਲੈ ਠੀਕ ਹੈ ਨਾ ਕਿਉਂਕਿ ਇਹ ਜਿਹੜੀ ਗੱਲ ਕਰਦਾ ਜਿਹੜੀ ਡਿਸਪਲਿਨ ਦੀ ਬਹੁਤ ਵੱਡੀ ਕਮੀ ਹੈ ਕਿਉਂਕਿ ਰੋਕਿਆ ਨਹੀਂ ਜਾ ਸਕਦਾ ਜਿਹਦਾ ਇਸ ਲੈਵਲ ਦੇ ਬੰਦੇ ਪਾਰਟੀ ਚ ਉਹ ਕਰਦੇ ਆ ਵਿਰੋਧਤਾ ਕਰਦੇ ਆ ਕੈਂਡੀਟਾਂ ਦੀ ਸਾਓ ਪਾਰਟੀਆਂ ਚੰਗੀਆਂ ਨਹੀਂ ਤਰੱਕੀ ਨਹੀਂ ਕਰਨਗੀਆਂ ਅੱਜ ਸਰ ਵੀ ਕੋਈ ਨਹੀਂ ਹੈਗੀ ਦਾ ਮਤਲਬ ਸੁਸ਼ਾਸਨ ਜੀ ਰੋਲਾ ਪਾਇਆ ਸੁਣਵਾਈ ਨਹੀਂ ਹੋਈ ਹੈ ਨਹੀਂ ਕੋਈ ਨਹੀਂ ਨਹੀਂ ਸੁਣਵਾਈ ਨਹੀਂ ਹੋਈ ਜੀ ਸੁਣਵਾਈ ਨਹੀਂ ਹੋਈ ਰੋਹੇ ਮੈਂ ਰੋਲ ਕਾਂਦੀ ਨੂੰ ਵੀ ਕਿਹਾ ਸੀ ਮੇਰੇ ਸਾਥੀ ਖੜੇ ਆ ਉਹਨਾਂ ਨੂੰ ਵੀ ਚਿੱਠੀ ਦਿੱਤੀ ਸੀਗੀ ਸਾਰੀ ਵੀ ਭਾਈ ਗੱਲ ਸੁਣੋ ਵੀ ਜਿਹੜੇ ਆਪਾਂ ਚੀਫ ਮਿਨਿਸਟਰ ਐਲਾਨ ਕਰਦੇ ਆ ਉਹ ਤਾਂ ਆਪਣੇ ਕੈਂਡੀਡੇਟ ਦੇ ਖਾਤ ਬੰਦੇ ਖੜੇ ਕਰਦੇ ਆ ਤੇ ਹੁਣ ਵੀ ਜਦੋਂ ਬਣੇ ਨੇ ਤਾਂ ਜਿਹੜੀ ਸਾਡੇ ਹਲਕਿਆਂ ਚ ਦੁਬਾਰੇ ਫੇਰ ਉਹਨੇ ਇਹ ਚੀਜ਼ਾਂ ਸ਼ੁਰੂ ਕਰਤੀਆਂ ਤਾਂ ਹੀ ਅੱਜ ਸਾਨੂੰ ਇਹ ਸਟੈਪ ਲੈਣਾ ਪਿਆ ਕਿਉਂਕਿ ਕਿਉਂਕਿ ਸਾਨੂੰ ਬਹੁਤ ਵਧੀਆ ਜਿਹੜੇ ਕੰਮ ਹੈ ਕਿਉਂਕਿ ਮੈਂ ਗਰਾਸ ਰੂਟ ਤੇ ਜੰਨਾ ਹਰ ਕਟੋ ਕਟ ਛੇ ਪਿੰਡਾਂ 'ਚ ਮੈਂ ਜੰਨਾ ਪੰਜ ਤੇ ਛੇ ਪਿੰਡਾਂ 'ਚ ਜੰਨਾ ਤੇ ਹਰ ਪਾਸੇ ਜਿਹੜੇ ਗਰੀਬ ਹੈ ਉਹ ਖੁਸ਼ ਹੈ ਦੀ ਗਵਰਨਮੈਂਟ ਕਿਉਂਕਿ ਉਹ ਸਾਨੂੰ ਇਹੀ ਗੱਲ ਕਹਿੰਦੇ ਤੁਸੀਂ ਤਾਂ ਲੜਦੇ ਹੀ ਰਹਿੰਦੇ ਹੋ ਸਾਰੇ ਲੀਡਰ ਵੀ ਕਹਿੰਦੇ ਤੁਸੀਂ ਲਾਫਜ਼ ਲੜਦੇ ਰਹਿੰਦੇ ਹੋ ਵੀ ਕਾਂਗਰਸ ਕੀ ਕਰੂਗਾ ਇਹ ਚੀਜ਼

ਓ ਯਾਰ ਕਿਉਂ ਕਰੀਏ ਨਾ ਯਾਰ ਪਰੇ ਤਾਂ ਪੜ ਨਹੀਂ ਹੁੰਦਾ ਬਲ ਰਹੇ ਪਰ ਤੁਸੀਂ ਬੋਲਦੇ ਰਹੋ ਭਾਈ ਚਲੋ ਡਾਊਨਲੋਡ ਪੜਨੂਗਾ ਪੜ ਤਸਵੀਰ ਬੋਲੋ ਹੋਰ ਫੇਰ ਵੀ ਬੋਲੋ ਹੋਰ ਫੇਰ ਵੀ ਬੋਲੋ ਕੋਈ ਯਾਰ ਫਿਰ ਪ੍ਰੇਮ ਬੋਲਣਾ ਪਾਜੀ ਬੋਲਣਗੇ ਪੋ ਯਾਰ ਮਾਈਕ ਮਾਈਕ ਫਾਇਲ ਸਕੀਦਾ